ਪੰਜਾਬ ਪੁਲਿਸ ਦੀ ਵੱਡੀ ਕਾਮਯਾਬੀ, ਜਾਸੂਸ ਕੀਤਾ ਕਾਬੂ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media. ਦੱਸ ਦਈਏ ਕਿ ਹਾਲ ਹੀ 'ਚ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਫਿਰੋਜ਼ਪੁਰ ਜੇਲ੍ਹ ਵਿੱਚ ਇੱਕ ਕੈਦੀ ਸੀ ਜੋ ਕਿ ਗੁਰਪ੍ਰੀਤ ਸਿੰਘ ਵੱਲੋਂ ਜਾਣਿਆ ਜਾਂਦਾ ਹੈ। ਦੱਸ ਦਈਏ ਕਿ ਗੁਰਪ੍ਰੀਤ ਸਿੰਘ ਪਿਛਲੇ ਕਾਫੀ ਸਮੇਂ ਤੋਂ ਫਿਰੋਜ਼ਪੁਰ ਜੇਲ੍ਹ ਵਿੱਚ ਕੈਦ ਸੀ। ਨਸ਼ੇ ਦੀ ਨਸ਼ੇ ਦੀਆਂ ਸ਼ਿਕਾਇਤਾਂ ਕਰਕੇ ਉਹ ਜੇਲ੍ਹ ਵਿੱਚ ਕੈਦ ਸੀ ਤੇ ਜਿਸ ਦੇ ਚੱਲਦਿਆਂ ਕਿ ਹੁਣ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਗੁਰਪ੍ਰੀਤ ਸਿੰਘ ਪਾਕਿਸਤਾਨ ਦੀ ਇੰਟੈਲੀਜੈਂਸ ਏਜੰਸੀ ਹੈ I S I, ਉਸ ਨਾਲ ਸੰਬੰਧ ਰੱਖਦਾ ਸੀ, ਜਿਸ ਦੇ ਚੱਲਦਿਆਂ ਕਿ ਪੰਜਾਬ ਪੁਲਿਸ ਵੱਲੋਂ ਇਹ ਆਰੋਪ ਲਗਾਏ ਗਏ ਨੇ ਕਿ ਉਹ ਪਾਕਿਸਤਾਨ ਦੀ ਜਾਸੂਸੀ ਕਰਦਾ ਸੀ, ਜਿਸ ਦੇ ਚੱਲਦਿਆਂ ਕਿ ਉਸ ਨੂੰ ਹੁਣ ਦੁਬਾਰਾ ਤੋਂ ਕਾਬੂ ਕਰ ਲਿੱਤਾ ਗਿਆ ਹੈ। ਦੱਸ ਦਈਏ ਕਿ ਗੁਰਪ੍ਰੀਤ ਸਿੰਘ ਜੋ ਕਿ ਫਿਰੋਜ਼ਪੁਰ ਜੇਲ੍ਹ ਵਿੱਚ ਸੀ, ਆਪਣੀ ਨਸ਼ੇ ਦੀ ਨਸ਼ੇ ਦੀ ਜੋ ਤਸਕਰੀ ਹੈ ਉਸ ਦੇ ਸਜ਼ਾ ਕੱਟ ਰਿਹਾ ਸੀ। ਉਸ ਤੋਂ ਬਾਅਦ ਕੀ ਹੁਣ ਉਸ ਨੂੰ ਦੁਬਾਰਾ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਹਿਰਾਸਤ ਵਿੱਚ ਲੈਣ ਦਾ ਕਾਰਨ ਇਹ ਹੈ ਕਿ ਉਸ ਦੇ ਸੰਬੰਧ ਨੇ ਜੋ ਉਹ ਪਾਕਿਸਤਾਨ ਏਜੰਸੀਆਂ ਨਾਲ ਪਾਏ ਗਏ ਨੇ। ਦੱਸ ਦਈਏ ਕਿ ਗੁਰਪ੍ਰੀਤ ਸਿੰਘ ਇੱਕ ਸਾਬਕਾ ਫੌਜੀ ਸੀ, ਜਿਸ ਦਾ ਜਿਹੜਾ ਹੈ ਰਿਪੀਟ ਦੱਸ ਦਈਏ ਕਿ ਗੁਰਪ੍ਰੀਤ ਸਿੰਘ ਇੱਕ ਸਾਬਕਾ ਫੌਜੀ ਸੀ ਜੋ ਕਿ ਸਿੱਕਿਮ, ਜੰਮੂ ਕਸ਼ਮੀਰ ਵਰਗੇ ਇਲਾਕਿਆਂ ਵਿੱਚ ਤਾਇਨਾਤ ਸੀ ਤੇ ਇਹ ਜ਼ਾਹਿਰ ਜਿਹੀ ਗੱਲ ਹੈ ਕਿ ਉਸ ਨੂੰ ਫੌਜ ਬਾਰੇ ਹਰ ਇੱਕ ਜਾਣਕਾਰੀ ਹੋਵੇਗੀ ਤੇ ਉਸ ਨੂੰ ਇਹ ਵੀ ਬਾਖੂਬੀ ਪਤਾ ਹੋਵੇਗਾ ਕਿ ਜੋ ਫੌਜੀਆਂ ਦੇ ਟਿਕਾਣੇ ਨੇ ਉਹ ਕਿੱਥੇ ਕਿੱਥੇ ਨੇ ਤੇ ਉਹ ਉਹਨਾਂ ਕੋਲ ਕਿਹੋ ਜਿਹਾ ਮਿਸ਼ਨ ਪਿਆ ਜਾਂ ਕੀ ਕੀ ਚੀਜ਼ਾਂ ਨੇ ਉਸ ਉਸ ਕੋਲ। ਜੋ ਆਪਣੀ ਫੌਜ ਹੈ, ਭਾਰਤੀ ਫੌਜ ਹੈ, ਉਸ ਦੀ ਹਰ ਇੱਕ ਬਰੀਕ ਤੋਂ ਬਰੀਕ ਜਾਣਕਾਰੀ ਹੋਵੇਗੀ, ਜਿਸ ਦਾ ਉਸ ਦੇ ਵੱਲੋਂ ਫਾਇਦਾ ਚੱਕਦੇ ਹੋਏ ਪਾਕਿਸਤਾਨੀ ਏਜੰਸੀਆਂ ਨੂੰ ਇਤਲਾਹ ਕੀਤਾ ਗਿਆ ਹੈ। ਪਾਕਿਸਤਾਨੀ ਏਜੰਸੀਆਂ ਨੂੰ ਜੋ ਭਾਰਤੀ ਫੌਜ ਦੀ ਇਨਫੋਰਮੇਸ਼ਨ ਹੈ ਉਹ ਉਸ ਦੇ ਕੋਲ ਖੁਲਾਸੇ ਕੀਤੇ ਗਏ ਨੇ, ਜਿਸ ਦਾ ਹੋ ਸਕਦਾ ਹੈ ਕਿ ਫਾਇਦਾ ਚੱਕਦੇ ਹੋਏ ਪਾਕਿਸਤਾਨੀਆਂ ਵੱਲੋਂ ਵੀ ਕੁਝ ਐਕਸ਼ਨ ਲਿੱਤੇ ਗਏ ਹੋਣ। ਹੁਣ ਇਸ ਵਕਤ ਕਾਫੀ ਸਾਰੇ ਸਵਾਲ ਨੇ ਜੋ ਉੱਠ ਕੇ ਖੜੇ ਹੋ ਜਾਂਦੇ ਨੇ, ਆਖਿਰ ਕੌਣ-ਕੌਣ ਉਸ ਦਾ ਸਾਥ ਦੇ ਰਿਹਾ ਸੀ, ਜੇਲ੍ਹ ਵਿੱਚੋਂ ਵੀ ਉਸ ਦਾ ਜੋ ਕੰਟੈਕਟ ਹੈ ਉਹ ਕਿਵੇਂ ਪਾਕਿਸਤਾਨ ਏਜੰਸੀ ਨਾਲ ਹੋ ਰਿਹਾ ਸੀ, ਅਕਸਰ ਉਸ ਦਾ ਅਗਰ ਸੋਚਿਆ ਜਾਏ ਤਾਂ ਉਸ ਦਾ ਮਕਸਦ ਕੀ ਸੀ? ਇਹੋ ਜਿਹੇ ਸਵਾਲਾਂ ਦੇ ਜੋ ਜਵਾਬ ਨੇ ਹਾਲੇ ਦੇਣਾ ਕਾਫੀ ਮੁਸ਼ਕਿਲ ਹੈ। ਉਸਦੀ ਜੋ ਪਹੁੰਚਣ, ਉਸਦੀ ਪੁੱਛਗਿੱਛ ਹੈ ਉਹ ਕੀਤੀ ਜਾਵੇਗੀ, ਉਸ ਤੋਂ ਬਾਅਦ ਤਮਾਮ ਸਵਾਲਾਂ ਦੇ ਜਵਾਬ ਦਿੱਤੇ ਜਾਣਗੇ। ਉਦੋਂ ਤੱਕ ਤੁਸੀਂ ਬਨੇ ਰਹੋ ਸਾਡੇ ਚੈਨਲ Punjabi Link Media ਨਾਲ। ਧੰਨਵਾਦ।